ਤੁਸੀਂ ਜਦੋਂ ਆਪਸ ਦੇ ਅੰਦਰ ਥੋੜ੍ਹੇ ਸਮੇਂ ਦੇ ਲਈ ਵੀ ਤੂੰ ਤੂੰ ਮੈਂ ਮੈਂ ਕਰਦੇ ਹੋ ਤੇ ਤੁਹਾਡਾ ਦੋਨਾਂ ਦਾ ਘੱਟ ਤੋਂ ਘੱਟ ਇੱਕ ਹਫ਼ਤਾ ਖਰਾਬ ਹੋ ਜਾਣਾ ਹੈ। ਹੁੰਦਾ ਨਾ, ਛੋਟੀ ਜਿਹੀ ਗੱਲ ਤੇ ਅਸੀਂ ਇੱਕ ਹਫ਼ਤਾ ਆਪਣਾ ਖਰਾਬ ਕਰ ਲੈਣਾ ਹੈ, ਘਰ ਦਾ ਸਕੂਨ ਖਰਾਬ ਕਰ ਲੈਣਾ ਹੈ, ਖਾਣਾ, ਕਾਰੋਬਾਰ, ਵਪਾਰ, ਨੌਕਰੀ, ਸਭ ਕੁਝ, ਕਿਉਂਕਿ ਜਦੋਂ ਤੁਹਾਡਾ ਮਨ ਹੀ ਨਹੀਂ ਠੀਕ ਹੈਗਾ ਤਾਂ ਬਾਕੀ ਚੀਜ਼ਾਂ ਆਪਣੇ ਆਪ ਪਾਸੇ ਹੋ ਜਾਂਦੀਆਂ ਨੇ। ਮੈਂ ਸਿਰਫ ਇੰਨੀ ਕੁ ਬੇਨਤੀ ਕਰਾਂਗਾ ਕਿ ਜਦੋਂ ਵੀ ਕਿਤੇ ਦਿੱਕਤ ਬਣੇ, ਵੈਸੇ ਬਣੇ ਨਾ ਪਰਮੇਸ਼ਰ ਕਰੇ, ਚੁੱਪਚਾਪ ਗੁਰਦੁਆਰਾ ਸਾਹਿਬ ਆ ਜਾਓ, ਸੰਗਤ ਕਰ ਲਓ, ਅੱਧਾ ਕੁ ਘੰਟਾ ਤੁਸੀਂ ਬਹਿ ਗਏ ਨਾ, ਤੇ ਜਦੋਂ ਵਾਪਸ ਜਾਓਗੇ ਸਕੂਨ 'ਚ ਹੋਵੋਗੇ, ਤੇ ਜਿਹੜਾ ਬੰਦਾ ਪਹਿਲਾਂ ਸੜਦਾ ਪਿਆ ਤੁਹਾਡੇ ਘਰ ਜਾਂਦਿਆਂ ਉਹਨੂੰ ਵੀ ਤੁਸੀਂ ਸਕੂਨ 'ਚ ਕਰ ਦੋਗੇ ਜਾਂਦਿਆਂ ਹੀ। ਸ਼ਬਦ ਜਿਹੜਾ ਹੈ ਉਹਦੇ 'ਚ ਤਾਕਤ ਹੈ।